ਜੀ ਬਾਈ ਜੀ, ਆਪਣਾ ਪਹਿਲਾਂ ਨਾਮ ਦੱਸੋ ਜੀ।
ਮੇਰਾ ਨਾਮ ਕਵਲਦੀਪ ਸਿੰਘ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਪਿਤਾ ਦਾ ਨਾਮ ਹੈ?
ਸਰਦਾਰ ਅਮਰਜੀਤ ਸਿੰਘ।
ਪਿੰਡ?
ਅਬਦਾਲ।
ਹਾਂਜੀ, ਜੋ ਤੁਹਾਡੇ ਤੇ ਹਮਲਾ ਹੋਇਆ ਜੀ?
ਮੈਂ ਜੀ 15 ਤਰੀਕ ਦੀ ਰਾਤ ਨੂੰ ਆਪਣੀ ਮੋਟਰ ਤੋਂ ਆਉਣ ਡਿਆ ਤੇ ਮੇਰੀ ਸਕੂਟਰੀ ਦਾ ਤੇਲ ਮੁੱਕਣ ਕਾਰਨ ਮੈਂ ਰੇੜ ਕੇ ਲਿਆਉਣ ਡਿਆ। ਇੰਨੇ ਨੂੰ ਗੱਡੀ ਇੱਕ ਆਈ ਆ, ਉਹ ਬੈਕ ਇੰਨੀ ਜ਼ੋਰ ਨਾਲ ਆਈ ਆ ਕਿ ਮੇਰੀ ਸਕੂਟਰੀ ਭੰਨਤੀ ਗਈ ਆ। ਉੱਥੇ ਸਾਡੀ ਤੂੰ ਤੂੰ ਮੈਂ ਮੈਂ ਹੋਈ ਆ ਮੇਰੇ ਇੰਨਾ ਪੁੱਛਣ ਦੇ ਤੇ ਜੋਬਨ ਸਿੰਘ ਜੋਬਾ ਤੇ ਨਾਲ ਹੀ ਦੋ ਤਿੰਨ ਮੁੰਡੇ ਹੋਰ ਸੀ ਜਿਹੜੇ ਮੇਰੀ ਪਛਾਣ ਚ ਨਹੀਂ ਗਏ।
ਇਹ ਕਿੰਨੇ ਵਜੇ ਦੀ ਘਟਨਾ ਜੀ?
ਇਹ 9, 9:30 ਵਜੇ ਦੀ ਘਟਨਾ।
ਹਾਂਜੀ।
ਤੇ ਉੱਥੇ ਤੂੰ ਤੂੰ ਮੈਂ ਮੈਂ ਹੋਈ ਆ। ਮੈਂ ਪੁੱਛਿਆ ਮੇਰੀ ਗੱਡੀ ਨੂੰ ਕਿਉਂ ਭੰਨਿਆ ਤੇ ਇਹ ਮੇਰੇ ਗਲ ਪੈਂਦੇ ਸੀ। ਉੱਥੇ ਮੁੰਡਿਆਂ ਨੇ ਸ਼ੋਰ ਸ਼ਰਾਬਾ ਕਰਾਤਾ ਤੇ ਮੈਂ ਅਣਜਾਣ ਪੁਣੇ 'ਚ ਵੀ ਇਹੋ ਜਿਹੀਆਂ ਗੱਲਾਂ ਹੁੰਦੀਆਂ ਰਹਿੰਦੀਆਂ। ਮੈਂ ਆਪਣੇ ਘਰ ਨੂੰ ਤੁਰ ਆਇਆ। ਮੈਨੂੰ ਨਹੀਂ ਪਤਾ ਵੀ ਅੱਗੇ ਹਨੇਰੇ 'ਚ ਫੇਰ ਖਲੋਤੇ ਆ। ਇਹਨਾਂ ਨੇ ਮੈਨੂੰ ਤੁਰੇ ਆਉਂਦੇ ਨੂੰ ਘੇਰ ਲਿਆ ਤੇ ਜੋਬਨ ਸਿੰਘ ਜੋਬੇ ਨੇ ਮੇਰੇ ਸਿਰ 'ਚ ਸੂਇਆਂ ਦੇ ਵਾਰ ਕੀਤੇ।
ਸੂਆ ਕਿਹੜਾ ਮਾਰਿਆ ਤੁਹਾਡੇ?
ਸੂਆ ਬਰਫ ਵਾਲਾ ਜਿਹੜਾ ਹੁੰਦਾ।
ਹਾਂਜੀ, ਇਸ ਸੰਬੰਧੀ ਫਿਰ ਤੁਸੀਂ ਮਤਲਬ ਹਸਪਤਾਲ 'ਚ ਦਾਖਲ ਹੋਏ?
ਹਾਂਜੀ, ਮੈਂ ਮੋਂਦਾ ਹਸਪਤਾਲ 'ਚੋਂ ਆਪਣਾ ਇਲਾਜ ਕਰਾਇਆ।
ਅੱਛਾ ਜੀ।
ਰਣਜੀਤ ਐਵਨਿਊ।
ਇਸ ਸੰਬੰਧੀ ਪੁਲਿਸ ਨੂੰ ਰਿਪੋਰਟ ਕੀਤੀ ਹੈ ਜੀ?
ਹਾਂਜੀ, ਪੁਲਿਸ ਨੂੰ ਮੇਰੇ ਫਾਦਰ ਸਾਹਿਬ ਨੇ ਰਿਪੋਰਟ ਦਰਜ ਕਰਾਈ ਤੇ 307 ਦਾ ਪਰਚਾ ਦਰਜ ਹੋ ਗਿਆ।
ਫਿਰ ਕੀ ਕਾਰਵਾਈ ਹੋਈ ਜੀ ਪੁਲਿਸ ਵੱਲੋਂ? ਹਾਂਜੀ।
ਪਰ ਬੰਦਾ ਨਹੀਂ ਕੋਈ ਫੜਿਆ। ਅਸੀਂ ਮੁੰਡੇ ਦਾ ਪਿਓ ਫੜਾਇਆ ਸੀ, ਪਰ ਪਿੰਡ ਦੇ ਕੁਝ ਮੋਹਤਬਰ ਉਹਨੂੰ ਜ਼ਿੰਮੇਵਾਰੀ ਤੇ ਛਡਾ ਲਿਆਏ ਆ।
ਹਾਂਜੀ।
ਤੇ ਬਾਅਦ ਵਿੱਚ ਛਡਾਉਣ ਤੋਂ ਨਾ ਮੁੰਡੇ ਦਾ ਪਿਓ ਪੇਸ਼ ਹੋਇਆ, ਨਾ ਉਹ ਜਿਨ੍ਹਾਂ ਜ਼ਿੰਮੇਵਾਰੀ ਲਈ ਸੀ, ਨਾ ਉਹੋ ਹੀ ਆਏ ਆ। ਹੁਣ ਮੈਂ ਮੰਗ ਕਰਦਾ ਪ੍ਰਸ਼ਾਸਨ ਤੋਂ, ਮੁੱਖ ਮੰਤਰੀ ਸਾਹਿਬ ਤੋਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਸਾਈ ਕਾਨੂੰਨ ਦੇ ਉੱਤੇ ਪੂਰਾ ਇਨਸਾਫ ਮੰਗਦੇ ਹਾਂ।
ਹਾਂਜੀ, ਸਭ ਤੋਂ ਪਹਿਲਾਂ ਜੀ ਆਪਣਾ ਨਾਮ ਦੱਸੋ।
ਮੇਰਾ ਨਾਮ ਸਰਦਾਰ ਅਮਰਜੀਤ ਸਿੰਘ, ਸਨ of Sardar Banta Singh.
ਹਾਂਜੀ, ਜਿਹਨਾਂ ਤੇ ਹਮਲਾ ਹੋਇਆ ਉਹ ਕੀ ਲੱਗਦਾ ਤੁਹਾਡੇ?
ਉਹ ਮੇਰਾ ਬੇਟਾ ਲੱਗਦਾ ਏ, ਕਵਲਦੀਪ ਸਿੰਘ।
ਪੂਰੀ ਘਟਨਾ ਕਿਸ ਤਰ੍ਹਾਂ ਵਾਪਰੀ ਹੈ ਜੀ?
ਪੂਰੀ ਘਟਨਾ ਇਹ ਬੰਬੀ ਤੋਂ ਆਉਣ ਡਿਆ ਸੀ ਤੇ ਰਾਹ ਵਿੱਚ ਆਉਂਦਿਆਂ ਉਹਨਾਂ ਦੀ ਗੱਡੀ ਇਹਦੀ ਸਕੂਟਰੀ 'ਚ ਵੱਜੀ ਤੇ ਇਹਨੇ ਪੁੱਛਿਆ ਵੀ ਤੂੰ ਗੱਡੀ ਤੋਂ ਕਿਉਂ ਮਾਰੀ, ਮੇਰੀ ਸਕੂਟਰੀ ਭੰਨਤੀ ਹੈ। ਤੋਂ ਗੱਲੋਂ ਸ਼ਰਾਬ ਪਾਣੀ ਪੀ ਕੇ ਆਏ ਸੀ ਕਿਤੋਂ, ਰੱਜੇ ਸੀ ਤੇ ਤੂੰ ਤੂੰ ਮੈਂ ਮੈਂ ਆਈ, ਉੱਥੋਂ ਹਟਾ ਹਟਾਈ ਹੋ ਗਈ ਤੇ ਮੁੜ ਕੇ ਸਕੂਟਰੀ ਆਪਣੀ ਰੇੜ ਕੇ ਲਈ ਆਉਣ ਡਿਆ ਸੀ ਘਰ ਨੂੰ। ਤੇ ਮਗਰੋਂ ਅੱਗੇ ਉਹ ਖਲੋਤੇ ਸੀ, ਉਹਨਾਂ ਨੇ ਆਉਂਦਿਆਂ ਹੀ ਬਰਫ ਵਾਲੇ ਸੂਏ ਦਾ ਇਹਦੇ ਦਿਮਾਗ ਤੇ ਪਹਿਲਾ ਵਾਰ ਕੀਤਾ।
ਜਦ ਤੁਹਾਨੂੰ ਪਤਾ ਲੱਗਾ ਜੀ ਕਿ ਤੁਹਾਡੇ ਬੇਟੇ ਦੇ ਸੂਏ ਵੱਜ ਗਏ ਆ, ਤਾਂ ਫਿਰ ਤੁਸੀਂ ਕੀ ਕੀਤਾ ਜੀ ਉਸ?
ਅਸੀਂ ਜਿਉਂ ਰੌਲਾ ਪਿਆ, ਅਸੀਂ ਭੱਜ ਕੇ ਗਏ ਤੇ ਭੱਜ ਕੇ ਜਾ ਕੇ ਵੇਖਿਆ ਤੇ ਇਹ ਬੇਹੋਸ਼ ਪਿਆ ਸੀ।
ਹਾਂਜੀ।
ਫਿਰ ਅਸੀਂ ਮੰਜੀ ਤੇ ਪਾ ਕੇ ਚੁੱਕ ਕੇ ਲਿਆਏ, ਘਰ ਆ ਕੇ ਵੇਖਿਆ ਜਦ ਇਹਦਾ ਮੱਥਾ ਪੂੰਝਿਆ ਤਾਂ ਖੂਨ ਵਗਣਾ ਸ਼ੁਰੂ ਹੋ ਗਿਆ।
ਇਹ ਜਿਹੜੀ ਘਟਨਾ ਹੋਈ ਜੀ, ਕਿੰਨਾ ਸਮਾਂ ਹੋ ਗਿਆ ਜੀ ਇਹ?
ਇਹ 9 ਤੋਂ ਲੈ ਕੇ 9:30 ਦੇ ਵਿੱਚ ਹੋਈ ਹੈ।
ਨਹੀਂ, ਦਿਨ ਕਿੰਨੇ ਹੋ ਗਏ ਜੀ?
ਦਿਨ ਇਹ 15 ਤਰੀਕ ਦੀ ਹੈ ਰਾਤ ਦੀ।
ਲਗਭਗ ਮਹੀਨਾ ਹੋ ਗਿਆ।
20-25 ਦਿਨ ਹੋ ਗਏ ਲਗਭਗ।
ਹਾਂਜੀ, 20-25 ਦਿਨ। ਉਹ ਫਿਰ ਪੁਲਿਸ ਨੂੰ ਰਿਪੋਰਟ ਕਦੋਂ ਤੱਕ ਦਿੱਤੀ ਜੀ?
19 ਤਰੀਕ ਨੂੰ ਪੁਲਿਸ ਨੂੰ ਰਿਪੋਰਟ ਦਿੱਤੀ ਆ ਤੇ ਹਸਪੀਟਲ ਨੇ ਉਸੇ ਦਿਨ ਹੀ ਰਾਤ ਰਿਪੋਰਟ ਦੇ ਦਿੱਤੀ।
ਹੁਣ ਤੱਕ ਦੀ ਪੁਲਿਸ ਨੇ ਕੀ ਕਾਰਵਾਈ ਪਾਈ ਹੈ ਜੀ?
ਹੁਣ ਤੱਕ ਪੁਲਿਸ ਨੇ ਸਾਨੂੰ ਇਹੋ ਆਂਦੀ ਆ ਵੀ ਅਸੀਂ ਛਾਪੇਮਾਰੀ ਕਰ ਰਹੇ ਹਾਂ ਤੇ ਸਾਨੂੰ ਅਜੇ ਬੰਦਾ ਕੋਈ ਫੜਿਆ ਨਹੀਂ ਜਾਣ ਡਿਆ। ਤੇ ਉਹਦੇ ਪਿਓ ਨੂੰ ਫੜ ਕੇ ਖੜਿਆ ਸੀ ਪੁਲਿਸ ਨੇ ਇੱਕ ਦਿਨ, ਤੇ ਜ਼ਿੰਮੇਵਾਰੀ ਤੇ ਪਿੰਡ ਦਾ ਸਰਪੰਚ ਆ ਰਾਮ ਸਿੰਘ ਜਿਹੜਾ, ਉਹ ਉਹਨੂੰ ਛੁਡਾ ਲਿਆ ਤੇ ਮੁੜ ਕੇ ਨਾ ਰਾਮ ਸਿੰਘ ਉਹਨੂੰ ਪੇਸ਼ ਕੀਤਾ, ਨਾ ਮੁੰਡੇ ਨੂੰ ਕੀਤਾ, ਨਾ ਉਹਦੇ ਪਿਓ ਨੂੰ ਪੇਸ਼ ਕੀਤਾ।
ਜੀ, ਥਾਣੇ ਤੋਂ ਇਲਾਵਾ ਹੋਰ ਕੋਈ ਉੱਚ ਅਧਿਕਾਰੀ ਤੱਕ ਕਾਰਵਾਈ ਵਾਸਤੇ ਤੁਸੀਂ ਗਏ ਹੋ ਕਿਤੇ?
ਅਸੀਂ 112 ਨੰਬਰ ਤੇ ਵੀ ਆਪਣੀ ਰਿਪੋਰਟ ਪਾਈ ਸੀ।
ਕੀ ਮੰਗ ਕਰਦੇ ਜੀ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਕੋਲ ਇਹ ਮੰਗਦੇ ਆ ਵੀ ਦੋਸ਼ੀਆਂ ਨੂੰ ਫੜ ਕੇ ਉਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਜਾਵੇ ਤੇ ਸਾਨੂੰ ਪੂਰਾ ਇਨਸਾਫ ਮਿਲਿਆ ਜਾਵੇ।
ਹਾਂਜੀ। ਹਮਲੇ ਦੇ ਦੌਰਾਨ ਇਹਨਾਂ ਦਾ ਕੀ ਨੁਕਸਾਨ ਹੋਇਆ ਜੀ?
ਇਹਨਾਂ ਦਾ ਇੱਕ ਪਾਸਾ ਜਿਹੜਾ ਨਾ ਉਹ ਸੁੰਨ ਹੋ ਗਿਆ ਤੇ ਚੱਲ ਫਿਰ ਨਹੀਂ ਸਕਦੇ।
ਹੋਰ? ਅੱਛਾ ਜੀ।
ਹਾਂਜੀ, ਤੇ ਬੋਲ ਵੀ ਥੋੜਾ ਦਿਮਾਗ ਜਿਹੜਾ ਸੂਆ ਵੱਜਾ, ਉਹਨਾਂ ਬੋਲਦੇ ਵੀ ਵਲ ਪਾ ਕੇ ਜ਼ਬਾਨ ਨੂੰ ਬੋਲਦੇ ਆ।
ਜਿਹੜਾ
ਅਸਲ 'ਚ ਨਾ ਮੇਰੀ ਪੋਸਟਿੰਗ ਜਿਹੜੀ 1/8/2024 ਨੂੰ ਹੋਈ ਹੈ ਇੱਥੇ। ਮੈਨੂੰ ਜਦੋਂ ਇਹ ਕੇਸ ਦਾ ਪਤਾ ਲੱਗਾ ਨਾ, ਇਹ ਜਿਹੜਾ ਕਮਲਜੀਤ ਆ, ਇਹਦੇ ਡੈਡੀ ਅਮਰਜੀਤ ਸਿੰਘ ਵੱਲੋਂ ਮੁਕੱਦਮਾ ਦਰਜ ਆ।
ਜੀ।
ਤੇ ਇਹ ਇਸ ਮੁਕੱਦਮੇ ਦੇ ਵਿੱਚ ਨਾ ਮਤਲਬ ਵੀ ਇੱਕ ਜਿਹੜਾ ਦੋਸ਼ੀ ਆ ਨਾ ਜੋਬਨ, ਉਹਦਾ ਛੋਟਾ ਨਾਂ ਜੋਬਾ ਜੋਬਾ ਵਾ, ਪਿਤਾ ਉਹਦੇ ਦਾ ਨਾਂ ਹਰਪਿੰਦਰ ਸਿੰਘ ਆ, ਉਹ ਵੀ ਅਬਦਾਲ ਪਿੰਡ ਦਾ ਹੀ ਆ।
ਜੀ। ਜੀ।
ਇਹਨਾਂ ਦਾ ਇੱਕ ਨਾ ਮਤਲਬ ਵੀ ਮਾਮੂਲੀ ਜਿਹੀ ਗੱਲ, ਜਦੋਂ ਉਹ ਕਿਤੇ ਐਕਟਿਵਾ, ਇਹ ਐਕਟਿਵਾ 'ਤੇ ਸੀਗਾ ਕਮਲਦੀਪ, ਤੇ ਜਿਹੜਾ ਦੂਜਾ ਜੋਬਾ ਸੀ ਉਹ ਆਪਣੀ ਸਵਿਫਟ ਕਾਰ 'ਤੇ ਸੀ। ਉਹ ਜਿਹੜੀ ਕਾਰ ਦੇ ਨਾਲ ਕਿਤੇ ਐਕਟਿਵਾ ਥੋੜ੍ਹੀ ਜਿਹੀ ਵੱਜੀ ਤੇ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਨਹੀਂ ਹੋਇਆ, ਪਰ ਉੱਥੇ ਲੋਕਾਂ ਨੇ ਛੱਡ ਛਡਾ ਕਰਤਾ ਇਹਨਾਂ ਦਾ ਵੀ ਆਪਣੇ ਘਰੋਂ ਘਰੀ ਭੇਜਤਾ। ਪਰ ਉਹ ਵਿਚਾਰਾ ਜਦੋਂ ਨਾ ਕਵਲਦੀਪ ਆਪਣੀ ਐਕਟਿਵਾ ਨੂੰ ਰੇੜ ਕੇ ਆਪਣੇ ਘਰ ਵੱਲ ਨੂੰ ਹੱਲੇ ਜਾਣ ਡਿਆ ਸੀ ਨਾ, ਉਹ ਕਿਤੇ ਪਿੱਛੇ ਫਿਰ ਮੋਟਰਸਾਈਕਲ 'ਤੇ ਚਲ ਗਿਆ। ਉਹਨੇ ਉਹਦੀ ਜਾ ਕੇ ਨਾ ਦੋ ਤਿੰਨ ਸੂਏ ਮਾਰ ਦਿੱਤੇ। ਇੱਕ ਸੂਆ ਉਹਦੇ ਜ਼ਿਆਦਾ ਮਤਲਬ ਰੀੜ੍ਹ ਦੀ ਹੱਡੀ 'ਚ ਲੱਗਾ, ਤੇ ਉਹਦਾ ਬਹੁਤ ਸੀਰੀਅਸ ਰਿਹਾ ਉਹ। ਉਸ ਸੰਬੰਧ ਵਿੱਚ ਨਾ ਅਸੀਂ ਉਹਨਾਂ ਦੇ ਘਰ ਵੀ ਬੜੀ ਵਾਰੀ ਰੇਡ, ਮੈਂ ਮਤਲਬ ਕੱਲ੍ਹ ਉਹਨਾਂ ਦੇ ਘਰ ਹੀ ਗਿਆ ਸੀ। ਉਹਨਾਂ ਦੀ ਨਾ ਇੱਕ ਦਾਦੀ ਸਿਰਫ ਉੱਥੇ ਰਹਿੰਦੀ ਆ, ਤਿੰਨ ਭਰਾ ਵਾ ਉਹ, ਇੱਕ ਭਰਾ ਉਹਨਾਂ ਦਾ ਸਿੰਗਾਪੁਰ ਰਹਿੰਦਾ ਵਾ ਤੇ ਦੋ ਇੱਥੇ ਆ, ਇੱਕ ਇਹਦੇ ਇਹ ਵਿੱਚ ਪਾ ਕੇ ਉਹ ਸਾਰਾ ਟੱਬਰ ਹੀ ਨਾ ਇੱਥੋਂ ਦਾ ਫਾਦਰ ਸਮੇਤ ਹੀ ਮਤਲਬ ਕਿਤੇ ਅਮਦਸੀ ਸਗਾ ਤੇ ਚਲ ਗਏ ਆ। ਹੁਣ ਉਹਨਾਂ ਨੇ ਜਿੰਨੀ ਕੁ ਸਾਡੇ ਕੋਲ ਕਾਲ ਡਿਟੇਲ ਲੋਕੇਸ਼ਨ ਆਈ ਆ ਨਾ, ਇੱਕ ਉਹਨਾਂ ਦੀ ਮਤਲਬ ਰਿਸ਼ਤੇਦਾਰੀ 'ਚ ਉਹਨਾਂ ਦੀ ਭੂਆ ਲੱਗਦੀ ਆ ਸੁਖਵਿੰਦਰ ਕੌਰ, ਨਿਊ ਅੰਮ੍ਰਿਤਸਰ ਰਹਿੰਦੀ। ਅਸੀਂ ਉੱਥੇ ਹੋਰ ਵੀ ਬੜੀਆਂ ਥਾਵਾਂ 'ਤੇ ਮਤਲਬ ਰੇਡ ਕਰ ਰਹੇ ਹਾਂ। ਹੋਰ ਵੀ ਜਿਹੜੇ ਮੌਕੇ 'ਤੇ ਬੰਦਿਆਂ ਨੇ ਇਹਨਾਂ ਨੂੰ ਘਰ ਛੱਡ ਕੇ ਆਏ ਸੀਗੇ, ਹਰਮਨ ਦਾ ਪਿਤਾ ਵਾ ਉਹ, ਉਹਦਾ ਨਾਮ ਸੁਖਜਿੰਦਰ ਸਿੰਘ ਆ, ਇੱਕ ਮੁੰਡਾ ਜੱਜ ਸਿੰਘ ਦਾ ਮੁੰਡਾ ਸ਼ੈਰੀ ਆ, ਉਹਦੇ ਬਾਰੇ ਪਤਾ ਲੱਗਿਆ ਵੀ ਛੱਡ ਕੇ ਉਹਨਾਂ ਨੂੰ ਵੀ ਮੈਂ ਅੱਜ ਬੁਲਾਇਆ ਸੀ। ਚਲੋ ਉਹਨਾਂ ਕੋਲ ਵੀ ਕਾਫੀ ਕੋਸ਼ਿਸ਼ ਕੀਤੀ ਆ ਵੀ ਇਹਦਾ ਸੁਰਾਗ ਲੱਗੇ ਵੀ ਕੀ ਕਿੱਥੇ ਆ। ਹੁਣ ਅਸੀਂ ਇਸ ਵਿੱਚ ਨਾ ਉਹਨੇ ਫੋਨ ਵੀ ਬੰਦ ਕੀਤਾ ਹੋਇਆ ਵਾ, ਜਿਹੜੀ ਲੋਕੇਸ਼ਨ ਜਿਹੜੀ ਹੈ ਨਾ ਕਿ 10-15 ਮਿੰਟ ਜੇ ਖੋਲ੍ਹਦਾ ਵਾ, WhatsApp 'ਤੇ ਖੋਲ੍ਹਦਾ, ਬਾਅਦ ਵਿੱਚ ਉਹ ਬੰਦ ਕਰ ਦਿੰਦਾ। ਵੈਸੇ ਚਲੋ ਜਿੰਨੀ ਕੁ ਅਸੀਂ ਕੋਸ਼ਿਸ਼ ਕੀਤੀ ਆ, ਕਾਲ ਡਿਟੇਲ ਮੁਤਾਬਕ ਕਾਫੀ ਅਸੀਂ ਲਾਗੇ ਚੱਲ ਗਏ ਆ।
ਜੀ।
ਇੱਕ ਦੋ ਦਿਨ ਦੇ ਵਿੱਚ ਵਿੱਚ ਜਿਹੜਾ ਮਸਲਾ ਜਿਹੜਾ ਸ਼ਾਰਟ ਆਊਟ ਹੋ ਜਾਊਗਾ।
ਇਹ ਸਭ
ਇੱਕ ਬਾਈ ਨੇਮ ਬੰਦਾ ਵਾ ਜੋਬਨ ਜੋਬਾ, ਦੋ ਨਾਮਲੂਮ ਬੰਦੇ ਆ।
ਜੀ। ਠੀਕ ਹੈ ਜੀ।
ਹੁਣ ਇਹਦੇ ਬਾਰੇ ਵੀ ਮਦਈਆਂ ਨੂੰ ਨਹੀਂ ਗਾ ਪਤਾ ਤੇ ਉਹਦੇ ਵਿੱਚ ਇਹ ਤੋਂ ਕੋਈ ਪਤਾ ਲੱਗਣਾ ਜੋਬਨ ਕੋਈ ਕਿ ਉਹ ਦੋ ਬੰਦੇ ਕਿਹੜੇ ਆ। ਇਸ ਕਰਕੇ ਉਹਨਾਂ ਨੂੰ ਉਹਦਾ ਅਰੈਸਟ ਹੋਣਾ ਬਹੁਤ ਜ਼ਰੂਰੀ ਆ, ਉਹਦੇ ਤੋਂ ਹੀ ਇਹ ਸਾਰੀ ਗੱਲ ਪਤਾ ਲੱਗਣੀ। ਕੋਈ ਰੰਜਿਸ਼ ਨਹੀਂ, ਇਹ ਤੇ ਇੱਕੋ ਪਿੰਡ ਦੇ ਆ ਤੇ ਅਚਾਨਕ ਹੀ ਜਦੋਂ ਐਕਟਿਵਾ ਵੱਜੀ ਆ ਨਾ ਇੱਕ ਦੂਜੇ 'ਚ, ਐਕਟਿਵਾ ਮਤਲਬ ਉਹ ਗਲੀ 'ਚੋਂ ਨਿਕਲਿਆ, ਮੈਂ ਵੇਖ ਕੇ ਆਇਆ ਮੌਕਾ, ਤੇ ਜਦੋਂ ਇਹਦੀ ਐਕਟਿਵਾ ਵੱਜੀ ਆ ਬਹੁਤ ਜ਼ਿਆਦਾ ਨੁਕਸਾਨ ਨਹੀਂ ਹੋਇਆ। ਉਹਦੇ ਵਿੱਚ ਲੋਕਾਂ ਨੇ ਹਟਾਈਆ ਵੀ ਕਰਾ ਦਿੱਤਾ। ਪੁਰਾਣੀ ਰੰਜਿਸ਼ ਕੋਈ ਨਹੀਂ ਇਹਨਾਂ ਦੀ, ਹੋਈ ਇਹ ਅਚਾਨਕ ਹੈ।
ਠੀਕ ਹੈ ਸਰ, ਓਕੇ ਜੀ, thank you.
ਬਾਕੀ ਇਹ ਆ ਵੀ ਅਸੀਂ ਇਹਦੇ 'ਤੇ ਨਾ ਬਹੁਤ ਜ਼ਿਆਦਾ ਐਫਰਟਸ ਕਰਦੇ ਹਾਂ, ਬਹੁਤ ਪੇਨ ਲੈ ਕੇ ਵੀ ਇਹ ਜਿਹੜਾ ਮਸਲਾ ਵਾ ਇੱਕ ਦੋ ਦਿਨ ਦੇ ਵਿੱਚ ਵਿੱਚ ਨਾ ਮਦਈ ਧਿਰ ਨਾਲ ਵੀ ਗੱਲ ਚੱਲ ਰਹੀ ਆ। ਅਸੀਂ ਕੁਛ ਨਾ ਕੁਛ ਜਿੱਥੇ ਜਿੱਥੇ ਕਹਿ ਰਹੇ ਉਹਦੇ ਮੁਤਾਬਕ ਚੱਲ ਰਹੇ ਹਾਂ, ਮਸਲਾ ਜਿਹੜਾ ਜਲਦੀ ਸ਼ਾਰਟ ਆਊਟ ਹੋ ਜਾਊਗਾ।